C 28 ਨਜ਼ਦੀਕ ਇੱਕ ਸ਼ੱਕੀ ਵਸਤੂ ਪਈ ਹੋਣ ਦੀ ਸੂਚਨਾ ਮਿਲਣ ਤੇ ਹੜਕੰਪ ਮਚ ਗਿਆ। ਸੂਚਨਾ ਮਿਲਦਿਆਂ ਹੀ ਰੇਲਵੇ ਪੁਲਿਸ ਅਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਅਤੇ ਬੰਬ ਨੂੰ ਨਕਾਰਾ ਕਰਨ ਵਾਲੀ ਟੀਮ ਵੀ ਮੌਕੇ ਤੇ ਪਹੁੰਚ ਗਈ। ਉਧਰ ਜਾਂਚ ਤੋਂ ਬਾਅਦ ਪੁਲਿਸ ਨੇ ਕਿਹਾ ਕਿ ਸ਼ੱਕੀ ਡੱਬਾ ਸੀ, ਲੇਕਿਨ ਉਸ ਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ। ਇਸ ਮਾਮਲੇ ਨੂੰ ਲੈ ਕੇ ਆਸ-ਪਾਸ ਦੇ ਵਸਨੀਕਾਂ ਦੇ ਵਿੱਚ ਕੁਝ ਦੇਰ ਦੇ ਲਈ ਭਾਰੀ ਡਰ ਦਾ ਮਾਹੌਲ ਵੀ ਪਾਇਆ ਗਿਆ, ਪਰ ਜਦੋਂ ਇਹ ਸਾਫ਼ ਹੋ ਗਿਆ ਕਿ ਉਹ ਸਿਰਫ ਖਾਲੀ ਡੱਬਾ ਹੈ ਤਾਂ ਲੋਕਾਂ ਨੇ ਸੁੱਖ ਦਾ ਸਾਹ ਲਿਆ।
ਪਠਾਨਕੋਟ ਵਿਖੇ ਮੌਜੂਦ ਸੀਗਾ। ਅਸੀਂ ਉੱਥੇ ਚੈਕਿੰਗ ਕਰ ਰਹੇ ਸੀਗੇ 26 ਜਨਵਰੀ ਦੇ ਸੰਬੰਧ ਵਿੱਚ। ਮੈਨੂੰ ਕਰੀਬ 8:45 ਵਜੇ ਇਹ ਸੂਚਨਾ ਮਿਲੀ ਤੇ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਤੇ ਅਸੀਂ ਨਾਲ ਹੀ bomb squad team border range Amritsar ਤੋਂ ਮੰਗਵਾਈ ਤੇ ਉਹਨਾਂ ਨੇ ਜਿਹੜੀ ਹੈ ਇਹ ਆ ਕੇ ਬਹੁਤ ਹੀ ਇਹਤਿਆਤ ਨਾਲ ਉਹਨੂੰ ਆਪਣਾ ਪੂਰਾ ਪ੍ਰੋਸੀਜਰ ਫੋਲੋ ਕਰਕੇ ਇਹ ਜਿਹੜੀ ਚੀਜ਼ ਨੂੰ ਉਹਨੂੰ ਚੈੱਕ ਕੀਤਾ ਤੇ ਉਹ ਬਾਅਦ ਜਿਹੜੀ ਹੈ 2-3 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਉਹਦੇ ਬਾਰੇ ਪਤਾ ਲੱਗਿਆ ਵੀ ਇਹ ਕੁਝ ਨਹੀਂ ਹੈਗਾ, ਮਤਲਬ ਇੱਕ ਡੱਬਾ, ਖਾਲੀ ਡੱਬਾ ਪਿਆ ਸੀਗਾ ਜਿਹੜਾ ਮਤਲਬ ਜਿਸ ਤੋਂ ਅਸੀਂ 26 ਜਨਵਰੀ ਦਾ ਕਰਕੇ ਜਿਹੜੀ ਪੁਲਿਸ ਹੈ ਪੂਰੀ ਇਹਤਿਆਤ ਦੇ ਵਿੱਚ ਸੀਗੀ, ਚੌਕਸ ਸੀਗੀ ਤੇ ਉਹਦਾ ਕਰਕੇ ਅਸੀਂ ਉਹਦੀ ਜਿਹੜੀ ਜਾਂਚ ਕਰਾਉਣੀ ਉਹ ਬਹੁਤ ਜ਼ਰੂਰੀ ਸਮਝੀ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ। ਇਹਦੇ ਵਿੱਚ ਇਸ ਟਾਈਮ ਤੇ ਇੱਕ ਦੋ ਟ੍ਰੇਨਾਂ ਹੀ ਜਾਂਦੀਆਂ ਨੇ ਤੇ ਉਹਨਾਂ ਨੂੰ ਅਸੀਂ ਰੋਕ ਦਿੱਤਾ ਸੀਗਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਵੀ ਜੇ ਕੋਈ ਇਹੋ ਜਿਹੀ ਚੀਜ਼ ਦੀ ਕੋਈ ਸਾਨੂੰ ਸੂਚਨਾ ਮਿਲਦੀ ਤੇ ਉਹਦੇ ਵਾਸਤੇ ਕੋਈ ਜਾਨੀ ਨੁਕਸਾਨ ਹੋਣ ਤੋਂ ਰੋਕਣ ਵਾਸਤੇ ਟ੍ਰੇਨਾਂ ਰੋਕਣਾ ਜ਼ਰੂਰੀ ਹੈ। ਉਹਨਾਂ ਨੂੰ ਅਸੀਂ ਜਿੱਥੇ ਵੀ ਹੋਇਆ ਉੱਥੇ ਸਟੇਸ਼ਨ ਮਾਸਟਰ ਨੂੰ ਕਹਿ ਕੇ ਅਸੀਂ ਰੁਕਵਾ ਦਿੱਤੀਆਂ ਸੀਗੀਆਂ ਤੇ ਹੁਣ ਅਸੀਂ ਉਹ ਸਾਡੀ ਟੀਮ ਲੱਗ ਗਈ ਹੈ, ਉਹ ਚੈੱਕ ਕਰਕੇ ਟਰੈਕ ਕਲੀਅਰ ਕਰਕੇ ਉਹਨਾਂ ਨੂੰ ਅਸੀਂ ਟ੍ਰੇਨਾਂ ਜਿਹੜੀਆਂ ਉਹ ਟਰੈਕ ਜਿਹੜੀ ਰਿਜ਼ਿਊਮ ਕਰ ਦਾਂਗੇ।
ਸਰ, ਡੱਬੇ ਦੇ ਵਿੱਚ ਬਿਲਕੁਲ ਖਾਲੀ ਸੀਗਾ, ਕੁਝ ਆਲਤੂ ਫਾਲਤੂ ਵੇਸਟ?
ਆਲਤੂ ਫਾਲਤੂ ਵੇਸਟ ਸਮਾਨ, ਜਿਸ ਤਰ੍ਹਾਂ ਕੋਈ ਬਰੂਦ, ਕੀ ਕਹਿੰਦੇ, ਸਵਾਹ ਸਵੂਹ ਜੀ ਜਿੱਦਾਂ ਪਈ ਸੀ ਛੋਟੀ ਜਿਹੀ, ਥੋੜਾ ਜਿਹਾ ਇੰਨੇ ਕੁ, ਮਤਲਬ ਜ਼ਿਆਦਾ ਨਹੀਂ ਸੀ। ਹਾਂਜੀ।
ਇਹ ਸਮੇਂ ਤੋਂ ਗਸ਼ਤ ਚੱਲਦੀ ਹੈ ਜੀ?
ਬਿਲਕੁਲ ਜੀ, ਸਾਡੀਆਂ ਗਸ਼ਤਾਂ ਚੱਲਦੀਆਂ ਪਈਆਂ। ਸਾਡੀ ਹੁਣ ਵੀ ਗਸ਼ਤ ਇਸ ਟਰੈਕ ਤੇ ਚੱਲ ਰਹੀ ਸੀਗੀ ਤੇ ਤਾਂ ਹੀ ਉਸ ਤੋਂ ਪਤਾ ਲੱਗਿਆ ਵਾ ਔਰ ਸਾਨੂੰ ਗੇਟਮੈਨ ਨੇ ਸਾਡੀ ਗਸ਼ਤ ਨੂੰ ਹੀ ਦੱਸਿਆ ਕਿ ਆਹ ਚੀਜ਼ ਪਈ ਹੈ ਤੇ ਉਹ ਸਾਡੀ ਗਸ਼ਤ ਨੇ ਸਾਰਿਆਂ ਨੂੰ ਸੂਚਿਤ ਕੀਤਾ।
ਕਰੀਬ 8:30 ਵਜੇ ਦੇ ਕਰੀਬ ਇੱਕ ਇਤਲਾਹ ਆਈ ਸੀ ਕਿ ਇਹ C28 ਬੁਰਜੀ ਦੇ ਲਾਗੇ ਨਾ, ਜਿਹੜੀ ਇਹ ਪਠਾਨਕੋਟ ਅੰਮ੍ਰਿਤਸਰ ਵਾਲੀ ਰੇਲਵੇ ਲਾਈਨ ਹੈ, ਉੱਥੇ ਕੋਈ ਸ਼ੱਕੀ ਚੀਜ਼ ਪਈ ਹੈ ਤੇ ਗੱਲ ਨੂੰ ਸੀਰੀਅਸਲੀ ਲਿਆ ਗਿਆ। ਆ ਕੇ ਦੂਰੋਂ ਅਸੀਂ ਦੇਖਿਆ ਕਿ ਟਰੈਕ ਦੇ ਬਿਲਕੁਲ ਨਾਲ ਪਈ ਸੀ ਚੀਜ਼ ਤੇ ਉਹਦੇ ਵਾਸਤੇ ਬਾਰੇ ਕੁਝ ਕਿਹਾ ਨਹੀਂ ਸੀ ਜਾ ਸਕਦਾ, ਕਿਉਂਕਿ ਇਸ ਬੰਬ ਡਿਸਪੋਜ਼ਲ ਸਕੁਆਡ ਨੂੰ ਵੀ ਬੁਲਾਇਆ ਗਿਆ ਤੇ ਜਦੋਂ ਉਹਨਾਂ ਨੇ ਆਪਣੀ ਤਸੱਲੀ ਕਰ ਲਈ ਕਿ ਜਸਟ ਇੱਕ ਡੱਬਾ ਹੀ ਸੀ।
ਕੀ ਸੀ ਡੱਬੇ 'ਚ?
ਕੁਛ ਵੀ ਨਹੀਂ, ਬਸ ਜਿਸ ਤਰ੍ਹਾਂ ਰੱਖ ਦਿੱਤਾ ਹੁੰਦਾ ਕਿਸੇ ਨੇ ਵੈਸੇ ਕੋਈ ਡੱਬਾ।
ਇਹ 26 ਜਨਵਰੀ ਨੂੰ ਲੈ ਕੇ
26 ਜਨਵਰੀ ਦੇ ਕਰਕੇ ਅਲਰਟ ਕਰਕੇ ਅਸੀਂ ਫਿਰ ਇਸ ਗੱਲ ਨੂੰ ਪੂਰਾ ਸੀਰੀਅਸ ਲਿਆ ਤੇ ਸੀਨੀਅਰ ਅਫਸਰ ਨੂੰ ਅਸੀਂ ਦੱਸਿਆ ਸਾਰਿਆਂ ਨੂੰ ਤੇ ਉਹਨਾਂ ਨੇ ਫਿਰ ਬੰਬ ਡਿਸਪੋਜ਼ਲ ਟੀਮ ਭੇਜੀ ਹੈ।
ਕਿੰਨੀਆਂ ਟ੍ਰੇਨਾਂ ਜਿਹੜੀਆਂ ਵਾ ਉਹ ਬਲੌਕ ਕੀਤੀ?
ਨਹੀਂ, ਉਹ ਜੀਆਰਪੀ ਸੈਕਸ਼ਨ ਦੱਸ ਸਕਦਾ ਹੈ ਜੀ ਕਿ ਕਿੰਨੀਆਂ, ਬਟ ਇਹ ਹੈ ਕਿ ਪਠਾਨਕੋਟ ਸਾਈਡ ਨੂੰ ਤੇ ਅੰਮ੍ਰਿਤਸਰ ਸਾਈਡ ਨੂੰ ਦੋਵਾਂ ਸਾਈਡ ਤੋਂ ਤੇ ਟ੍ਰੇਨ ਪਹਿਲੇ ਬਲੌਕ ਕਰ ਦਿੱਤੀਆਂ ਗਈਆਂ ਸੀ ਪ੍ਰੀਕਾਸ਼ਨ।
ਪਤਾ ਕਿੰਨੇ ਕੁ ਵਜੇ ਲੱਗਾ ਸੀ ਜੀ?
ਕਰੀਬ 8:30 ਵਜੇ ਦੇ ਕਰੀਬ।
ਕਿੰਨਾ ਸਮਾਂ ਲੱਗ ਗਿਆ ਜੀ ਸਾਰਾ ਡਿਫਿਊਜ਼ ਹੁੰਦੇ ਨੂੰ, ਜਾਂ ਚੈੱਕ ਕਰਦੇ ਨੂੰ ਜਾਂ ਕੁਝ ਵੀ ਕਰਦੇ ਨੂੰ?
ਸਾਰਾ ਉਹਨਾਂ ਨੇ ਤਸੱਲੀ ਨਾਲ ਕਰਕੇ ਅਰਾਊਂਡ ਜਦੋਂ ਬੰਬ ਡਿਸਪੋਜ਼ਲ ਟੀਮ ਪਹੁੰਚ ਗਈ, ਉਸ ਤੋਂ ਬਾਅਦ ਵਿੱਚ ਉਹ ਕਿ ਸਵਾ ਕੁ ਘੰਟਾ ਲਗਾਇਆ ਜੀ ਉਹਨਾਂ ਨੇ।